ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਆਉਂਦੇ ਜਿਹੜੇ ਬਾਰਾਂ ਘੰਟੇ ਨੇ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸੋ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਅੱਜ ਦਿਨ ਹੈ ਜੀ ਉੱਨੀ ਸਤੰਬਰ ਦਾ, ਸ਼ਾਮ ਦੇ ਲਗਭਗ ਆਥਣ ਦੇ ਸੱਤ ਕੁ ਵਜੇ ਚੱਲੇ ਨੇ ਇਸ ਵੇਲੇ। ਤੇ ਇਸ ਵੇਲੇ ਦੀਆਂ ਜੇਕਰ ਆਪਾਂ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਜਿਵੇਂ ਕਿ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਅੱਜ ਪੰਜਾਬ ਦੇ ਵਿੱਚ ਟੁੱਟਵੇਂ ਤੌਰ ਤੇ ਮੀਂਹਾਂ ਦੀਆਂ ਕਾਰਵਾਈਆਂ ਜਿਹੜੀਆਂ ਵੇਖਣ ਨੂੰ ਮਿਲਣਗੀਆਂ। ਮੁੱਖ ਰੂਪ ਦੇ ਨਾਲ ਮਾਝਾ ਦੁਆਬਾ ਖੇਤਰ, ਕੁਝ ਮਾਲਵੇ ਦੇ ਖੇਤਰ ਵੀ ਕਵਰ ਹੋ ਸਕਦੇ ਨੇ। ਸੋ ਅੱਜ ਤੀਹ ਚਾਲੀ ਪਰਸੈਂਟ ਖੇਤਰ ਪੰਜਾਬ ਦਾ ਜਿੱਥੇ ਮੀਂਹ ਵੇਖਣ ਨੂੰ ਮਿਲਿਆ, ਹਲਕੇ ਦਰਮਿਆਨੇ ਕਿਤੇ ਤੇਜ਼ ਛਰਾਟੇ ਵੀ ਵੇਖਣ ਨੂੰ ਮਿਲੇ ਆ। ਸੋ ਇਸ ਵੇਲੇ ਦੀਆਂ ਜੇਕਰ ਤਸਵੀਰਾਂ ਦੇਖਦੇ ਹਾਂ ਤੇ ਇਸ ਵੇਲੇ ਵੀ ਸਿਸਟਮ ਸਰਗਰਮ ਹੈ ਲਹਿੰਦੇ ਪੰਜਾਬ ਵੱਲ, ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਔਰ ਜੰਮੂ ਦੇ ਭਾਗਾਂ ਦੇ ਵਿੱਚ, ਹਿਮਾਚਲ ਤੇ ਪੰਜਾਬ ਦੇ ਮਾਝਾ ਤੇ ਦੁਆਬਾ ਖੇਤਰ ਦੇ ਵਿੱਚ ਮੀਂਹ ਕਿਤੇ ਕਿਤੇ ਇਸ ਵੇਲੇ ਵੀ ਜਾਰੀ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਵੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਸੋ ਇਹ ਸਿਸਟਮ ਦੇ ਲੰਘਣ ਤੋਂ ਬਾਅਦ ਹਲਕੇ ਟੈਂਪਰੇਚਰ ਦੇ ਵਿੱਚ ਗਿਰਾਵਟ ਆਏਗੀ। ਜਿੱਥੇ ਟੈਂਪਰੇਚਰ ਸੈਂਤੀਆਂ ਅਠੱਤੀਆਂ ਦੇ ਜਾ ਰਹੇ ਸੀ, ਉਹ ਥੱਲੇ ਆਉਂਦੇ ਹੋਏ ਚੌਂਤੀ, ਪੈਂਤੀ, ਛੱਤੀਆਂ ਤੇ ਆ ਸਕਦੇ ਨੇ, ਪੰਜਾਬ ਦੇ ਵੀ ਤੇ ਹਰਿਆਣੇ ਦੇ ਵੀ। ਉਸ ਤੋਂ ਵੱਡਾ ਕੋਈ ਫਰਕ ਇਹ ਸਿਸਟਮ ਦੇ ਨਾਲ ਜਿਹੜਾ ਜਾਂ ਨਹੀਂ ਪੈਣਾ। ਡੈਮ ਦੇ ਵਿੱਚ ਜਿਹੜਾ ਆਪਾਂ ਪਾਣੀ ਦੀ ਗੱਲ ਕਰੀਏ ਤੇ ਪੱਧਰ ਜ਼ਰੂਰ ਵਧਿਆ, ਭਾਵੇਂ ਭਾਖੜੇ ਦੀ ਗੱਲ ਕਰਦੇ ਹਾਂ ਤੇ ਸੋਲਾਂ ਸੌ ਛਿਹੱਤਰ ਦਸ਼ਮਲਵ ਸੱਤ ਕੁ ਡਿਗਰੀ ਦੇ ਸੱਤ ਕੁ ਫੁੱਟ ਦੇ ਆਸ-ਪਾਸ ਜਿਹੜਾ ਭਾਖੜੇ ਦਾ ਪਾਣੀ ਚੱਲਦਾ ਪਿਆ ਇਸ ਵੇਲੇ ਡੈਮ ਦੇ ਵਿੱਚ, ਜਿਹੜਾ ਕਿ ਸੋਲਾਂ ਸੌ ਅੱਸੀ ਉਹਦਾ ਰੈੱਡ ਜ਼ੋਨ ਹੈ, ਚਾਰ ਕੁ ਫੁੱਟ ਥੱਲੇ ਆ ਡੈਮ ਫੁੱਲ ਹੈ ਅਤੇ ਪੰਤਾਲੀ ਪੰਜਾਹ ਹਜ਼ਾਰ ਕਿਊਸਕ ਸਤਲੁਜ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਇਸੇ ਤਰ੍ਹਾਂ ਪੌਂਗ ਡੈਮ ਜਿਹੜਾ ਕਿ ਤੇਰ੍ਹਾਂ ਸੌ ਪਚਾਨਵੇਂ ਫੁੱਟ 'ਤੇ ਚੱਲ ਰਿਹਾ ਸੀ, ਉਹ ਹੋ ਸਕਦਾ ਇੱਕ ਅੱਧਾ ਫੁੱਟ ਥੱਲੇ ਊਣਾ ਹੋ ਗਿਆ ਹੋਵੇ ਅਤੇ ਤੇਰ੍ਹਾਂ ਸੌ ਚੁਰਾਨਵੇਂ ਦੇ ਆਸ ਪਾਸ ਇਸ ਵੇਲੇ ਉੱਥੇ ਵੀ ਪਾਣੀ ਹੋਏਗਾ ਫੁੱਟ 'ਤੇ, ਅਤੇ ਉਹਦਾ ਰੈੱਡ ਜ਼ੋਨ ਤੇਰ੍ਹਾਂ ਸੌ ਨੱਬੇ ਫੁੱਟ ਹੈ। ਇਹ ਡੈਮ ਤੋਂ ਥੋੜ੍ਹਾ ਜਿਹਾ ਦੋ ਤਿੰਨ ਫੁੱਟ ਉੱਤੇ ਚੱਲਦਾ ਪਿਆ ਰੈੱਡ ਜ਼ੋਨ ਤੋਂ, ਅਤੇ ਬਿਆਸ ਦੇ ਵਿੱਚ ਵੀ ਪਾਣੀ ਉਸੇ ਸੇਮ ਕੰਡੀਸ਼ਨ ਨਾਲ ਛੱਡਿਆ ਜਾ ਰਿਹਾ। ਫਿਲਹਾਲ ਕੋਈ ਵੱਡੀ ਕਹਿ ਲਈਏ ਕਿ ਅਪਡੇਟ ਨਹੀਂ ਹੈ ਕਿ ਪਾਣੀ ਕੋਈ ਬਹੁਤ ਵਧਾ ਕੇ ਛੱਡਿਆ ਜਾਵੇ, ਪਾਣੀ ਉਸੇ ਤਰ੍ਹਾਂ ਰਿਲੀਜ਼ ਕੀਤੇ ਜਾਣਗੇ। ਅਤੇ ਇਹ ਸਿਸਟਮ ਵੀ ਹੁਣ ਪਹਾੜਾਂ ਦੇ ਵਿੱਚ ਅੱਜ ਸਰਗਰਮ ਹੈ, ਹੋ ਸਕਦਾ ਅੱਜ ਰਾਤ ਇੱਕ ਦੋ ਥਾਵਾਂ 'ਤੇ ਬੱਦਲ ਫਟ ਸਕਦੇ ਨੇ ਹਿਮਾਚਲ ਦੇ ਉੱਤਰਾਖੰਡ ਦੇ ਵਿੱਚ। ਉਸ ਤੋਂ ਬਾਅਦ ਸਿਸਟਮ ਦੇ ਵਿੱਚ ਕਮੀ ਆਉਣੀ ਸ਼ੁਰੂ ਹੋ ਜਾਵੇਗੀ। ਧੰਨਵਾਦ।